ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਪਿਸਟਲ ਦੇ ਨਾਲ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਹੈ। ਦੱਸੀਏ ਕਿ ਇਸ ਘਟਨਾ ਦੇ ਵਿੱਚ ਇੱਕ suicide note ਵੀ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਦੁਕਾਨ ਦੇ ਬਾਹਰ ਗੱਡੀਆਂ ਖੜੀਆਂ ਕਰਕੇ ਤਿੰਨ ਲੋਕਾਂ ਦੇ ਵੱਲੋਂ ਲਗਾਤਾਰ 5 ਸਾਲਾਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਵੀ ਜਿਹੜਾ ਹੈ ਉਹ ਦਰਜ ਕਰ ਲਿਆ। ਦੱਸੀਏ ਕਿ amritsar ਅੰਮ੍ਰਿਤ ਕਲਰ ਲੈਬ ਦੇ ਮਾਲਕ ਦੇ ਵੱਲੋਂ ਅਜਿਹੀ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿਸਟਲ ਦੇ ਨਾਲ ਆਤਮ ਹੱਤਿਆ ਕਰਨ ਦਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਢਲੀ ਜਾਂਚ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਤਿੰਨ ਲੋਕਾਂ ਤੋਂ ਪਰੇਸ਼ਾਨ ਹੋ ਕੇ amrit lab ਦੇ ਮਾਲਕ ਨੇ ਅਜਿਹਾ ਜਿਹੜਾ ਹੈ ਉਹ ਕਦਮ ਚੁੱਕਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ amritsar ਦਿਹਾਤੀ ਰਵਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਅੰਮ੍ਰਿਤ ਕਲਰ ਲੈਬ ਦੇ ਮਾਲਕ ਵੱਲੋਂ ਪਿੰਡ ਰਾਜੇਵਾਲ ਦੇ ਵਿੱਚ ਖਾਲੀ ਜਗ੍ਹਾ ਤੇ ਆਪਣੇ ਆਪ ਨੂੰ ਪਿਸਟਲ ਦੇ ਨਾਲ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ, ਜਿਸ ਉਪਰੰਤ ਮੁੱਢਲੀ ਜਾਂਚ ਦੇ ਵਿੱਚ suicide note ਵੀ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਉਸਦੀ ਦੁਕਾਨ ਦੇ ਸਾਹਮਣੇ ਪ੍ਰਦੀਪ ਗੱਬਰ ਅਤੇ ਉਸਦੇ ਦੋ ਬੇਟੇ ਗੱਡੀਆਂ ਖੜੀਆਂ ਕਰਕੇ ਪਿਛਲੇ 5 ਸਾਲਾਂ ਤੋਂ ਤੰਗ ਪਰੇਸ਼ਾਨ ਕਰ ਰਹੇ ਸਨ ਤੇ ਹੁਣ ਪਰੇਸ਼ਾਨੀ ਦੀ ਹਾਲਤ ਵਿੱਚ ਉਸ ਵੱਲੋਂ ਆਤਮ ਹੱਤਿਆ ਕਰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਇਸ ਸੰਬੰਧੀ ਪੁਲਿਸ ਵੱਲੋਂ ਮੁੱਢਲੀ ਜਾਂਚ ਦੇ ਆਧਾਰ ਉੱਪਰ ਤਿੰਨ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ ਡੀਐਸਪੀ amritsar ਦਿਹਾਤੀ ਰਵਿੰਦਰ ਸਿੰਘ ਹੋਣਾ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਤਲ ਕੇਸ ਨਹੀਂ, ਇਹ ਇੱਕ ਨਾ ਜਗਪਾਲ ਸਿੰਘ ਨਾਂ ਦਾ ਬੰਦਾ ਜਿਹੜਾ ਹੈ, amrit lab ਹੈਗੀ amritsar, ਉਹਦਾ ਮਾਲਕ ਸੀ। ਉਹਨੇ ਇੱਥੇ ਰਾਜੇਵਾਲ ਇੱਕ ਖੰਡਰ ਜਗ੍ਹਾ ਸੀਗੀ ਬਣੀ, ਉਹਦੇ ਵਿੱਚ ਆ ਕੇ suicide ਕੀਤਾ ਆਪਣੇ ਪਿਸਟਲ ਦਾ, ਸਰਕਾਰ ਆਪਣੇ ਲਾਇਸੈਂਸੀ ਪਿਸਟਲ ਦੇ ਨਾਲ। ਉਹਦੀ ਜਿਹੜੀ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹਦੀ ਇੱਥੇ ਜਹਾਜ਼ਗੜ੍ਹ ਲਾਗੇ ਇੱਕ ਦੁਕਾਨ ਆ, ਦੁਕਾਨ ਦੇ ਲਾਗੇ ਕੋਈ ਪ੍ਰਦੀਪ ਗੱਬਰ ਨਾਂ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ, ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5 ਸਾਲ ਤੋਂ। ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਇੰਨਾ ਡਿਪਰੈਸ਼ਨ 'ਚ ਚੱਲ ਗਿਆ, ਉਹਨੇ ਆਪਣਾ ਜਿਹੜਾ ਇੱਥੇ ਆ ਕੇ suicide ਕੀਤੀ।
ਲੈਣ ਦੇਣ ਦਾ ਕੀ ਚੱਕਰ ਸੀ?
ਨਹੀਂ, ਲੈਣ ਦੇਣ ਦਾ ਨਹੀਂ, ਜੋ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹ ਉਹਨਾਂ ਦੇ ਕੋਲ ਗੱਡੀਆਂ ਖੜੀਆਂ ਕਰਨ ਤੋਂ ਸੀ। ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਮੂਹਰੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਆ ਤੇ ਸਾਡਾ ਰਸਤਾ ਬੰਦ ਕਰਦੇ ਆ।
ਸਰ, suicide note ਵੀ ਮਿਲਿਆ ਕੋਈ?
ਹਾਂਜੀ, suicide note ਮਿਲ ਗਿਆ ਸਾਨੂੰ।
ਹਾਂਜੀ।
ਕਿੰਨੇ ਨਾਮ ਇਹਦੇ ਵਿੱਚ?
ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ, ਦੋ ਲੜਕਿਆਂ ਦਾ ਨਾਮ।
ਮੇਨ ਕਾਰਨ ਕੀ ਰਿਹਾ ਇਸ?
ਮੇਨ ਕਾਰਨ ਇਹੀ ਉਹ ਬਸ ਉਹਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਵੀ ਮੈਨੂੰ ਹਰਾਸ ਜ਼ਿਆਦਾ ਕਰਦੇ ਰਹੇ ਆ ਪਿਛਲੇ 4-5 ਸਾਲ ਤੋਂ।
ਅਗਲੀ ਕਾਰਵਾਈ ਕੀ ਹੋਣੀ ਹੈ ਜੀ?
ਉਹਦੇ ਬਸ ਪਰਚਾ ਅਸੀਂ ਰਜਿਸਟਰਡ ਕਰਤਾ, ਪਰਚਾ ਰਜਿਸਟਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਮੁਲਜ਼ਮ ਅਰੈਸਟ ਹੋ ਗਏ ਜੀ?
ਨਹੀਂ, ਅਜੇ ਨਹੀਂ।
ਕਿੰਨੇ ਬੰਦਿਆਂ ਦੇ ਪਰਚਾ ਸੀ?
ਇਹ ਤਿੰਨ ਬੰਦਿਆਂ ਦਾ।
ਨਾਮ ਸਰ?
ਹਾਂਜੀ, ਪ੍ਰਦੀਪ ਗੱਬਰ, ਦੋ ਉਹਦੇ ਲੜਕੇ।
ਠੀਕ ਹੈ।